ਗਾਹਕ ਸਵੇਰ ਦੇ ਤੜਕੇ ਦੇ 6 ਵਜੇ ਦੇ ਆਉਂਦੇ ਆ, ਆਣ ਕੇ ਸਾਰੀ ਤਿਆਰੀ ਕਰਦੇ ਆ ਤੇ 2 ਵਜ ਚੱਲੇ, ਹਜੇ ਤੱਕ ਬੋਣੀ ਨਹੀਂ ਕੀਤੀ।
ਬਿਲਕੁਲ ਅੰਕਲ, ਤੁਹਾਡੇ ਕੋਲ ਸਾਰੇ ਜਾਣੇ ਆਣਗੇ।
ਠੀਕ ਹੈ।
ਐਡਰੈਸ ਦੱਸ ਦਿਓ ਕੀ ਆ?
ਫਤਿਹ ਸਿੰਘ ਕਲੋਨੀ ਵੱਜਦੀ, 9 ਨੰਬਰ ਗਲੀ।
ਜੀ।
ਹਾਂਜੀ।
ਫਤਿਹ ਸਿੰਘ ਕਲੋਨੀ, 9 ਨੰਬਰ ਗਲੀ। ਕੋਈ ਮੋਬਾਈਲ ਨੰਬਰ ਹੈਗਾ?
kala shah kulche wala।
ਕਹਿੰਦੇ ਕੁਲਚੇ ਬਹੁਤ ਸਵਾਦ ਬਣਾਉਂਦੇ ਨੇ, ਪਰ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਜਿਹੜਾ ਇਕੱਠ ਆ, ਲੋਕਾਂ ਦਾ ਜਿਹੜਾ ਪਿਆਰ ਆ, ਕਿੰਨਾ ਵੱਧ ਗਿਆ ਵਾ। ਮੈਨੂੰ ਇਸ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ ਤੁਸੀਂ ਕਹਿ ਰਹੇ ਵੀ 2 ਵੱਜ ਗਏ ਨੇ ਦੁਪਹਿਰ ਦੇ, ਹਜੇ ਤੱਕ ਬੋਹਣੀ ਨਹੀਂ ਕੀਤੀ ਗਈ।
ਕਿਸੇ ਦੇ 10 ਲਾ ਦੇ, ਕਿਸੇ ਦੇ 15 ਲਾ ਦੇ, ਕਦੇ 20 ਲਾ ਦੇ। ਆਰਡਰ ਅਜੇ ਤੱਕ ਨਹੀਂ। ਸਵੇਰੇ 150 ਹਜੇ ਉਹ ਲਾਣਾ ਵਾ, ਸੋਮਵਾਰ 250 ਲਾਣਾ ਜੋ। ਬਹੁਤ ਖੁਸ਼, ਉਹਨਾਂ ਦਾ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਜੀ।
ਬਾਹਰੋਂ ਪ੍ਰਦੇਸ਼ਾਂ 'ਚੋਂ ਆ ਕੇ ਬੰਦੇ ਰੁਜ਼ਗਾਰ ਚਲਾ ਸਕਦੇ ਆ ਤੇ ਅਸੀਂ ਆਪਣੇ punjabi ਭਰਾ ਦਾ ਕਿਉਂ ਨਾ ਸਾਥ ਦਈਏ। ਕੁਲਚਾ ਵੀ ਬਹੁਤ ਟੇਸਟੀ ਸੀ ਔਰ ਜੈਨੂਅਨ ਰੇਟ ਤੇ ਬਹੁਤ ਸਾਫ਼ ਸੁਥਰਾ ਸੀ ਤੇ ਬਹੁਤ ਮਜ਼ਾ ਆਇਆ ਖਾ ਕੇ। ਇਦਾਂ ਹੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੈਂ ਰਾਤੀ ਇਹਨਾਂ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਸੌਦਾ ਤੁਸੀਂ ਸਵੇਰੇ ਜ਼ਿਆਦਾ ਬਣਾਉਣਾ ਜੇ, ਸੰਗਤ ਨੇ ਤੁਹਾਡੀ ਦੁਕਾਨ ਤੇ ਬਹੁਤ ਆਉਣਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. Social media ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਕੱਲ੍ਹ ਦੀ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਕਾਲਾ ਕੁਲਚਾ ਜਿਹੜਾ ਕਿ ਪਿਛਲੇ ਕਈ ਲੰਬੇ ਸਮੇਂ ਤੋਂ ਜਿਹੜਾ ਕਿ ਕੁਲਚੇ ਲਗਾਉਣ ਦਾ ਕੰਮ ਕਰਦੇ ਆ ਰਿਹਾ, ਪਰ ਸੋਸ਼ਲ ਮੀਡੀਆ ਤੇ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਿਹਾ ਵੀ ਉਹਨਾਂ ਦਾ ਕੰਮ ਕਾਰ ਨਹੀਂ ਚੱਲ ਰਿਹਾ। ਕਹਿੰਦੇ ਕੁਲਚੇ ਬਹੁਤ ਸਵਾਦ ਬਣਾਉਂਦੇ ਨੇ, ਪਰ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਜਿਹੜਾ ਇਕੱਠ ਆ, ਲੋਕਾਂ ਦਾ ਜਿਹੜਾ ਪਿਆਰ ਆ, ਕਿੰਨਾ ਵੱਧ ਗਿਆ ਵਾ। ਤੁਸੀਂ ਦੇਖ ਸਕਦੇ ਹੋ ਵੀ ਲੋਕ ਐਡਵਾਂਸ ਵਿੱਚ ਹੀ ਇਹਨਾਂ ਕੋਲ 150, 150, 150 ਕੁਲਚਾ ਜਿਹੜਾ ਕਿ ਲੈਣ ਵਾਸਤੇ ਜਿਹੜਾ ਕਿ ਇਹਨਾਂ ਕੋਲ ਪਹੁੰਚ ਗਏ ਨੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਸੋਸ਼ਲ ਮੀਡੀਆ ਕਿੰਨੀ ਪਾਵਰ ਆ, ਜਿਹੜੇ ਵਕਤ ਕਿਸੇ ਵਕਤ ਇਹ ਇਨਸਾਨ ਰੋ ਰੋ ਕੇ ਕਹਿ ਰਹੇ ਸੀ ਵੀ ਸਾਡਾ ਕੰਮਕਾਰ ਨਹੀਂ ਚੱਲ ਰਿਹਾ, ਪਰ ਤੁਸੀਂ ਦੇਖਦੇ ਹੋ ਵੀ ਹੁਣ ਸੋਸ਼ਲ ਮੀਡੀਆ ਦੇ ਅਜਿਹਾ ਇੱਕ ਪਲੇਟਫਾਰਮ ਆ ਜਿੱਥੇ ਵੀਡੀਓ ਪੈਣ ਤੋਂ ਬਾਅਦ ਇੰਨਾ ਕੁ ਰਸ਼ ਹੋ ਗਿਆ ਅਤੇ ਇਹਨਾਂ ਕੋਲ ਜਿਹੜਾ ਕਿ ਹੁਣ ਕੁਲਚਿਆਂ ਜਿਹੜਾ ਕਿ ਕੰਮਕਾਰ ਨਹੀਂ ਸਾਂਭਿਆ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਮਿਹਨਤ ਕਰ ਰਹੇ ਨੇ ਦੋਵੇਂ, ਕਾਲਾ ਕੁਲਚੇ ਵਾਲਾ ਤੇ ਨਾਲ ਉਹਨਾਂ ਦਾ ਬੇਟਾ, ਮਿਹਨਤ ਕਰ ਰਹੇ ਨੇ ਦੋਵੇਂ ਜਣੇ ਅਤੇ ਕਹਿੰਦੇ ਕੁਲਚੇ ਬਹੁਤ ਸਵਾਦ ਬਣਾਉਂਦੇ ਨੇ। ਉਸ 'ਤੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ, ਸਾਰਾ ਪੁੱਛਾਂਗੇ ਵੀ ਇਹਨਾਂ ਨੂੰ ਕਿ ਕਿੰਨੇ ਸਮੇਂ ਤੋਂ ਜਿਹੜੇ ਕੰਮ ਕਰਦੇ ਆ ਰਹੇ ਨੇ। ਹਾਂਜੀ, ਕਾਲਾ ਕੁਲਚਾ ਜੀ, ਕੀ ਨਾਂ ਜੀ ਤੁਹਾਡਾ, ਕਿੱਥੋਂ ਬੋਲਦੇ ਜੀ?
ਮੇਰਾ ਨਾਮ ਰਵਿੰਦਰਪਾਲ ਸਿੰਘ ਕਾਲਾ ਜੀ।
ਰਵਿੰਦਰਪਾਲ ਸਿੰਘ ਜੀ, ਐਸਓਪੀ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਕੁਲਚੇ ਦਾ ਕੰਮ ਕਰਦੇ ਆ ਰਹੇ ਹੋ?
ਅਸੀਂ ਸੰਨ 80 'ਚ ਕੰਮ ਸਿੱਖਿਆ ਜੀ।
80 ਤੋਂ ਸਿੱਖਿਆ?
ਹਾਂਜੀ।
ਤੇ ਮੈਨੂੰ ਇਸ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਜਿਸ ਵਿੱਚ ਤੁਸੀਂ ਕਹਿ ਰਹੇ ਵੀ 2 ਵੱਜ ਗਏ ਨੇ ਦੁਪਹਿਰ ਦੇ, ਹਜੇ ਤੱਕ ਬੋਹਣੀ ਨਹੀਂ ਕੀਤੀ ਗਈ, ਕੀ ਕਹਿਣਾ ਚਾਹੋਗੇ ਉੱਤੇ?
ਵੀਰ ਜੀ, ਆਪਾਂ ਨਾ ਕਰਜ਼ਾ ਚੁੱਕ ਕੇ ਆਪਣਾ ਦੁਕਾਨ ਚਾਲੂ ਕੀਤੀ ਸੀ।
ਹਾਂਜੀ।
ਤੇ ਅਸੀਂ ਆਪਣੀ ਪੂਰੀ ਆਸ ਨਾਲ ਕਿ ਸੋਚਿਆ ਸੀ ਕਿ ਚਲੋ ਸਾਡਾ ਕਾਰੋਬਾਰ ਵਧੇਗਾ, ਪਰ ਅਸੀਂ ਕਰਜ਼ੇ ਥੱਲੇ ਆ ਗਏ। ਤੇ ਸੌਦਾ ਵੀ ਵਧੀਆ ਬਣਾਉਂਦੇ ਸੀ, ਹਰ ਚੀਜ਼ ਵਧੀਆ ਪਾਈ ਦੀ ਸੀ, ਪਰ ਸਾਡੇ ਅਗਲੇ ਬੰਨੇ ਚਾਰ ਦੁਕਾਨਾਂ ਵਾ ਅਤੇ ਪਿੱਛੇ ਵੀ ਚਾਰ ਦੁਕਾਨਾਂ ਵਾ, ਵਿਚਕਾਏ ਮੈਂ ਫਸਿਆ।
ਹਾਂ, ਤੂੰ ਦੇਖਿਆ ਤੇ ਦੇਖ। ਅੱਛਾ। ਹੂੰ ਹੂੰ
ਕਸਟਮਰ ਜਿਹੜਾ ਰੁਕ ਜਾਂਦਾ ਸੀ, ਇਸ ਕਰਕੇ ਸਾਡੇ ਕੋਲ ਕਸਟਮਰ ਨਹੀਂ ਆਉਂਦਾ ਸੀ। ਇਸ ਕਰਕੇ ਅਸੀਂ ਥੱਲੇ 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 ਕੀ ਥੱਲੇ ਥੱਲੇ ਜਾਈ ਜਾਂਦੇ ਸੀ।
ਤੇ ਮੈਨੂੰ ਇਸ ਤੋਂ ਵੀ ਜਦੋਂ ਹੁਣ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ ਕੀ ਹਾਲਾਤ ਨੇ, ਕਿੰਨੇ ਕੁ ਲੋਕਾਂ ਦਾ ਪਿਆਰ ਦਿੱਤਾ ਵਾ, ਕਿੰਨੇ ਕੁ ਲੋਕ ਇਕੱਠੇ ਹੋ ਕੇ ਤੁਹਾਡੇ ਕੋਲ ਆ ਰਹੇ ਨੇ?
ਵੀਰ ਜੀ, ਮੈਂ ਤਾਂ ਬਹੁਤ ਖੁਸ਼, ਉਹਨਾਂ ਦਾ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਜੀ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਆਰਡਰ ਸਵੇਰ ਦੇ ਕਿੰਨੇ ਕੁ ਆਉਣੇ ਸ਼ੁਰੂ ਹੋ ਗਏ ਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਸੋਸ਼ਲ ਮੀਡੀਆ ਵੀਡੀਓ ਪੈਂਦੀ ਹੈ, ਉਸ ਤੋਂ ਬਾਅਦ ਕਿੰਨਾ ਕੁ ਲੋਕਾਂ ਨੇ ਪਿਆਰ ਦਿੱਤਾ ਤੁਹਾਨੂੰ?
ਵੀਰ ਜੀ, ਪਿਆਰ ਪਿਆਰ ਵਾਧੂ ਦਿੱਤਾ ਲੋਕਾਂ ਨੇ।
ਇਹ ਤਾਂ ਦੇਖਿਆ ਜਾਂਦੇ ਵਾਲਾ। ਹਾਂਜੀ,
ਹਾਂਜੀ, ਲੋਕਾਂ ਨੇ ਪਿਆਰ ਸਾਨੂੰ ਬਹੁਤ ਦਿੱਤਾ ਜੋ, ਆਰਡਰ ਵੀ ਬਹੁਤ ਆਏ, ਹਜੇ ਤੱਕ ਆਰਡਰ ਨਹੀਂ ਪੂਰਾ ਹੋ ਰਿਹਾ।
ਕਿੰਨੇ ਕਿੰਨੇ ਆਰਡਰ ਆ ਗਏ ਆ?
ਹਾਂਜੀ, ਅੱਜ 50 ਕੁਲਚਿਆਂ ਦਾ ਆਰਡਰ ਆਇਆ ਸੀ ਅਤੇ ਕਿਸੇ ਦੇ 10 ਲਾ ਦੇ, ਕਿਸੇ ਦੇ 15 ਲਾ ਦੇ, ਕਦੇ 20 ਲਾ ਦੇ। ਆਰਡਰ ਹਜੇ ਤੱਕ ਨਹੀਂ। ਸਵੇਰੇ 150 ਹਜੇ ਉਹ ਲਾਉਣਾ ਵਾ, ਸੋਮਵਾਰ 250 ਲਾਉਣਾ ਜੋ, ਸੋਮਵਾਰ ਫਿਰ ਇੱਕ ਦੁਪਹਿਰੇ ਪੈਸੇ ਦੇ ਗਿਆ 3000 ਰੁਪਈਆ।
150 ਹੋਰ ਲਾਉਣਾ। ਤੇ ਮੈਨੂੰ ਇਸ ਤੋਂ ਵੀ ਸੋਚਿਆ ਸੀ ਵੀ ਇਸ ਤਰ੍ਹਾਂ ਵੀਡੀਓ ਵਾਇਰਲ ਹੋ ਜਾਊਗੀ, ਇੰਨੇ ਲੋਕੀ ਪਿਆਰ ਦੇਣਗੇ, ਜਿਹੜਾ ਬੰਦਾ ਵਿਹਲਾ ਬੈਠਾ ਹੁੰਦਾ ਸੀ 2-2 ਵਜੇ ਤੱਕ ਕਦੀ ਗਾਹਕ ਨਹੀਂ ਦੇਖਿਆ ਸੀ, ਕਿ ਲੱਗਦਾ ਸੀ ਕਿ ਇੰਨਾ ਆਰਡਰ ਆ ਜਾਊਗਾ ਕੁਲਚਿਆਂ ਦਾ?
ਉਹ ਮੇਰਾ ਵੀਰ ਆ, ਮੇਰਾ ਪੁੱਤ ਜਿਹੜਾ ਇਹਦੇ ਸਾਰਾ ਹੈਗਾ ਜੋ।
ਇਹਨੇ ਵੀਡੀਓ ਕੀਤੀ ਗੱਲ।
ਹਾਂਜੀ, ਇਹਨਾਂ ਨੇ ਕਰਾਈ ਜੋ।
ਠੀਕ ਹੈ,
ਹਾਂਜੀ, ਇਹਦਾ ਬਹੁਤ ਬਹੁਤ ਧੰਨਵਾਦ ਕਰਦਾ।
ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਕਹਿਣਾ ਵੀ ਮੇਰੇ ਬੇਟੇ ਨੇ ਵੀਡੀਓ ਵਾਇਰਲ ਕਰਾਈ ਸੀ, ਉਸ ਤੋਂ ਬਾਅਦ ਲੋਕਾਂ ਦਾ ਇੰਨਾ ਕੁ ਇਕੱਠ ਸ਼ੁਰੂ ਹੋ ਗਿਆ ਤੇ ਇਹਨਾਂ ਲੋਕਾਂ ਨੇ ਪਿਆਰ ਦਿੱਤਾ। ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕਾਂ ਨੇ ਜਿਹੜੇ ਫੋਨ ਆ ਰਹੇ ਨੇ ਕਾਲਾ ਕੁਲਚੇ ਵਾਲਿਆਂ ਨੂੰ। ਗੱਲਬਾਤ ਵੀ ਕਰਾਂਗੇ ਬੇਟੇ ਦਾ। ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਵੀਡੀਓ ਵਾਇਰਲ ਕਰਨ ਦਾ ਕੀ ਸੋਚਿਆ, ਕੀ ਹਾਲਾਤ ਸੀ ਕਰਦੇ?
ਮੈਂ ਦੇਖਦਾ ਸੀ ਕਿ ਲੋਕਾਂ ਦੀ ਬਹੁਤ ਵੀਡੀਓ ਆਉਂਦੀਆਂ ਨੇ ਅਤੇ ਕਿਉਂ ਨਾ ਮੈਂ ਆਪਣੇ ਪਾਪਾ ਦੀ ਇਸ ਵੀਡੀਓ ਰਾਹੀਂ ਵੀਡੀਓ ਬਣਵਾ ਕੇ ਮਦਦ ਕਰਾ ਦੇਵਾਂ
ਹਾਂ, ਅੱਛਾ,
ਕਿ ਚਲੋ ਖੈਰ ਗੁਰੂ ਰਾਮਦਾਸ ਜੀ ਸਾਡੀ ਵੀ ਸੁਣ ਲੈਣ। ਅਤੇ ਫਿਰ ਦੀਪਕ ਜੀ ਨਾਲ ਗੱਲ ਹੋਈ ਮੇਰੀ ਅਤੇ ਦੀਪਕ ਜੀ ਨੂੰ ਮੈਂ ਕਿਹਾ, ਵੀਰ ਜੀ ਇੱਦਾਂ ਕਰਕੇ ਮੇਰੇ ਫਾਦਰ ਸਾਹਿਬ ਕੰਮ ਕਰਦੇ ਨੇ ਅਤੇ ਤੁਸੀਂ ਪਲੀਜ਼ ਆਓਗੇ, ਵਿਜ਼ਿਟ ਕਰੋਗੇ ਦੁਕਾਨ 'ਤੇ, help ਕਰੋਗੇ?
ਹਾਂ
ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਵਰਗੇ ਵੀਰਾਂ ਭਰਾਵਾਂ ਨਾਲ ਖਲੋਤੇ ਅਸੀਂ।
ਹਾਂ
ਅਤੇ ਫਿਰ ਉਹ ਆਏ, ਮੈਨੂੰ ਦੋ ਹਫ਼ਤੇ ਤੋਂ ਗੱਲ ਚੱਲਦੀ ਪਈ ਸੀ ਇੱਦਾਂ ਦੇ, ਅਤੇ ਉਹ ਕਹਿੰਦੇ ਅੱਜ ਕੋਈ ਗੱਲ ਨਹੀਂ, ਆਵਾਂਗੇ ਤੁਹਾਡੇ ਕੋਲ।
ਹਾਂ।
ਅਤੇ ਫਿਰ ਕੱਲ੍ਹ ਉਹ ਸਾਡੇ ਕੋਲ ਆਏ ਅਤੇ ਬਸ ਉਹਨਾਂ ਦੀ ਕਿਰਪਾ ਸਦਕਾ ਆਏ ਆ ਜੀ, ਹੁਣ ਤੁਹਾਡੇ ਸਾਹਮਣੇ ਰਿਜ਼ਲਟ।
ਤੇ ਹੁਣ ਲੋਕ ਕਿੰਨਾ ਕੁ ਪਿਆਰ ਦੇ ਰਹੇ ਨੇ, ਰੋਜ਼ ਦੇ ਕਿੰਨੇ ਕੁ ਆਰਡਰ ਆ ਗਏ ਨੇ ਤੇ ਫੋਨ ਕਿੱਥੋਂ ਕਿੱਥੋਂ ਆ ਰਹੇ? ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਸੰਗਤ ਕਿੰਨਾ ਕੁ ਪਿਆਰ ਦੇ ਰਹੀ ਹੈ?
ਫੋਨ ਦੁਬਈ ਤੋਂ ਵੀ ਆ ਰਿਹਾ, ਕੈਨੇਡਾ ਤੋਂ ਵੀ ਆ ਰਿਹਾ ਜੀ, ਆਸਟ੍ਰੇਲੀਆ ਤੋਂ ਵੀ ਆ ਰਿਹਾ, ਦਿੱਲੀ ਤੋਂ, ਪਠਾਨਕੋਟ, ਬਾਕੀ ਪਟਿਆਲਾ।
ਹਾਂ, ਕੀ ਕਹਿੰਦੇ ਕੀ ਹੈ?
ਇਹੋ ਕਹਿੰਦੇ ਨੇ ਕਿ ਵੀਰ ਜੀ ਕੋਈ ਗੱਲ ਨਹੀਂ, ਕਿਸੇ ਮਦਦ ਦੀ ਲੋੜ ਹੋਈ ਕਿ ਮਦਦ ਦੀ ਤਾਂ ਜ਼ਰੂਰ ਯਾਦ ਕਰਿਓ ਸਾਨੂੰ ਭਰਾਵਾਂ ਨੂੰ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਅਤੇ ਕਹਿੰਦੇ ਕੋਈ ਨਹੀਂ, ਜਦੋਂ ਅਸੀਂ ਟੂਰ ਕੱਢਾਂਗੇ amritsar ਦਾ ਤਾਂ ਅਸੀਂ ਤੁਹਾਡੇ ਕੋਲ ਜ਼ਰੂਰ ਵਿਜ਼ਿਟ ਕਰਾਂਗੇ ਜੀ। ਅਤੇ ਇੱਕ ਦੁਬਈ ਤੋਂ ਵੀਰ ਜੀ ਨੇ ਕਿਹਾ ਸੀ ਕਿ ਮੈਂ ਤੁਹਾਨੂੰ 1000 ਰੁਪਇਆ ਟ੍ਰਾਂਸਫਰ ਕਰ ਰਿਹਾ, ਤੁਸੀਂ ਸੇਵਾ ਲਾ ਦਿਓ ਜੀ ਕੁਲਚਿਆਂ ਦੀ।
ਹਜ਼ਾਰ ਦੇ ਕੁਲਚੇ ਕਿਹਨੇ ਖਵਾ ਦਿਓ?
ਹਾਂਜੀ, ਕੁਲਚੇ ਖਵਾ ਦਿਓ ਜੀ। ਉਹ ਹਜੇ।
ਬਿਲਕੁਲ ਜੀ।
ਹਜੇ ਟਾਈਮ ਨਹੀਂ ਲੱਗਾ ਸਾਡੇ ਕੋਲ।
ਅੱਛਾ,
ਅਸੀਂ ਜਦੋਂ ਟਾਈਮ ਲੱਗਾ, ਚਾਹੇ ਸ਼ਹੀਦਾਂ ਦੇ, ਚਾਹੇ ਦਰਬਾਰ ਸਾਹਿਬ, ਚਾਹੇ ਆਉਂਦੇ ਜਾਂਦੇ ਗਰੀਬ ਨੂੰ ਖਵਾ ਦੇਣੇ ਆ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਦੀ ਕਾਲਾ ਕੁਲਚੇ ਵਾਲਾ ਦੀ ਉਹਨਾਂ ਦੇ ਬੇਟੇ ਨਾਲ। ਤੁਸੀਂ ਦੇਖਿਆ ਨਾ ਕਹਿਣਾ ਵੀ ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਆ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ 'ਚ ਫੋਨ ਵੀ ਕਰਦੀ ਆ ਤੇ ਪੈਸੇ ਵੀ ਉਹਨਾਂ ਨੂੰ ਜਿਹੜਾ ਕਿ ਗੂਗਲ ਪੇ ਕਰ ਦਿੰਦੀ ਆ। ਅਤੇ ਉਹਨਾਂ ਦਾ ਕਹਿਣਾ ਵੀ ਜਿਹੜਾ ਵੱਧ ਤੋਂ ਵੱਧ ਇਹ ਵੀਡੀਓ ਨੂੰ ਵਾਇਰਲ ਕਰ ਦਿਓ। ਅਤੇ ਉਹਨਾਂ ਕਿਹਾ ਵੀ ਕੋਈ 1000 ਪਾ ਰਿਹਾ, ਕੋਈ 2000 ਪਾ ਰਿਹਾ। ਅਤੇ ਨਾਲ ਇਹ ਵੀ ਕਹਿਣਾ ਵੀ ਸਾਡੇ ਕੋਲੋਂ ਪੈਸੇ ਜਿਹੜੇ ਪਾ ਰਹੇ ਨੇ, ਸੰਗਤਾਂ ਨੂੰ ਕਿਤੇ ਵੀ ਤੁਸੀਂ ਜਿਹੜੇ ਨੇ ਕੁਲਚੇ ਜਿਹੜੇ ਖਵਾ ਦਿਓ। ਹੋਰ ਵੀ ਗੱਲਬਾਤ ਕਰਾਂਗੇ ਭਾਈ ਦੇ ਨਾਲ। ਭਾਈ, ਕਿੱਥੋਂ ਆਏ ਜੀ ਤੇ ਕਿਸ ਤਰ੍ਹਾਂ ਲੱਗਾ ਤੁਹਾਨੂੰ ਪਤਾ ਨਾ ਭਾਈ?
ਭਾਜੀ, ਅਸੀਂ ਇੱਥੇ ਹੀ ਫਤਿਹ ਸਿੰਘ ਕਲੋਨੀ ਦੇ ਰਹਿਣ ਵਾਲੇ ਹਾਂ ਤੇ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਅਸੀਂ ਦੇਖ ਕੇ ਆਏ ਸੀ।
ਹਾਂ,
ਸਵੇਰੇ 5 ਕੁਲਚੇ ਲੈ ਕੇ ਗਏ ਆਪਣੇ ਘਰ ਵਾਸਤੇ। ਰਾਤੀ ਹੀ ਕਹਿ ਦਿੱਤਾ ਸੀ ਘਰਦਿਆਂ ਨੂੰ ਕਿ ਤੁਸੀਂ ਸਵੇਰੇ ਖਾਣਾ ਨਹੀਂ ਬਣਾਉਣਾ, ਆਪਾਂ ਇਹਨਾਂ ਕੋਲ ਕੁਲਚੇ ਖਾਣੇ ਆ। ਤੇ ਅੱਜ ਅਸੀਂ ਕੁਲਚੇ ਪੈਕ ਕਰਵਾ ਕੇ ਲੈ ਗਏ ਤੇ ਸਾਨੂੰ 1 ਘੰਟਾ ਵੇਟ ਕਰਕੇ ਕੁਲਚੇ ਮਿਲੇ ਆ। ਤੇ ਇਹਨਾਂ ਕੋਲ ਇੰਨਾ ਸਮਾਂ ਨਹੀਂ ਸੀ ਹੈਗਾ ਵੀ ਜਲਦੀ ਤੋਂ ਜਲਦੀ ਦੇ ਸਕਣ, ਫਿਰ ਵੀ ਬਹੁਤ ਜ਼ਿਆਦਾ ਕੰਮ ਚੱਲ ਪਿਆ ਹੈ। ਸਾਨੂੰ ਬੜੀ ਖੁਸ਼ੀ ਆ ਵੀ ਚਲੋ ਇੱਦਾਂ ਦੇ ਬੰਦਿਆਂ ਦਾ ਕੰਮ ਚੱਲਣਾ ਚਾਹੀਦਾ। ਜੇ ਬਾਹਰੋਂ ਪ੍ਰਦੇਸ਼ਾਂ 'ਚੋਂ ਆ ਕੇ ਬੰਦੇ ਰੁਜ਼ਗਾਰ ਚਲਾ ਸਕਦੇ ਆ ਤੇ ਅਸੀਂ ਆਪਣੇ punjabi ਭਰਾ ਦਾ ਕਿਉਂ ਨਾ ਸਾਥ ਦਈਏ।
ਮੈਨੂੰ ਇਸ ਤੋਂ ਵੀ ਸੋਸ਼ਲ ਮੀਡੀਆ ਦੀ ਕਿੰਨੀ ਕੁ ਪਾਵਰ ਸਮਝਦੇ ਹੋ ਵੀ ਸੋਸ਼ਲ ਮੀਡੀਆ ਵੀਡੀਓ ਵਾਇਰਲ ਪੈਣ ਤੋਂ ਬਾਅਦ ਹੀ ਜਿਹੜੀ ਵਾਇਰਲ ਹੋ ਗਈ ਆ? ਜਿਵੇਂ ਤੁਸੀਂ ਵੀ ਦੱਸਿਆ ਵੀ ਤੁਸੀਂ ਇਸ ਇਲਾਕੇ ਰਹਿੰਦੇ ਹੋ, ਕਦੀ ਪਹਿਲਾਂ ਇਲਾਕੇ 'ਚ ਕਦੀ ਮਿਲੇ ਨਾ ਕਦੀ?
ਨਾ ਜੀ ਨਾ, ਇੱਦਾਂ ਦਾ ਕੋਈ ਨਹੀਂ ਨਾ ਦੇਖਿਆ। ਤੇ ਸੋਸ਼ਲ ਮੀਡੀਆ ਦੀ ਬਹੁਤ ਜ਼ਿਆਦਾ ਪਾਵਰ ਆ। ਵੀਡੀਓ ਦੇਖ ਕੇ ਬਹੁਤ ਜਾਣੇ ਆਏ, ਮੈਂ ਵੀ ਵੀਡੀਓ ਦੇਖ ਕੇ ਆਇਆ। ਇੱਦਾਂ ਹੀ ਹੋਰ ਕਾਫੀ ਜਾਣੇ ਮੇਰੇ ਨਾਲ ਸੀ, ਉਹਨਾਂ ਨੇ ਵੀ ਇੱਦਾਂ ਵੀਡੀਓ ਦੇਖ ਕੇ ਹੀ ਕਾਫੀ ਔਡਰ ਦਿੱਤੇ। ਤੇ ਕੁਲਚਾ ਵੀ ਬਹੁਤ ਟੇਸਟੀ ਸੀ ਔਰ ਜੈਨੂਅਨ ਰੇਟ 'ਤੇ ਬਹੁਤ ਸਾਫ਼ ਸੁਥਰਾ ਸੀ ਤੇ ਬਹੁਤ ਮਜ਼ਾ ਆਇਆ ਖਾ ਕੇ। ਇੱਦਾਂ ਹੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਸ਼ਲ ਮੀਡੀਆ ਦਾ ਕਿੰਨੀ ਕੁ ਤਾਕਤ ਆ ਅਤੇ ਲੋਕ ਕਿੱਥੋਂ ਕਿੱਥੋਂ ਆ ਕੇ ਆਪਣਾ ਜਿਹੜਾ ਕਿ ਸਹਿਯੋਗ ਕਰ ਰਹੇ ਨੇ। ਤੇ ਹੁਣ ਗੱਲਬਾਤ ਕਰਾਂਗੇ ਉਸ ਵੀਰ ਦੇ ਨਾਲ ਜਿਹੜੇ ਵੀਰ ਨੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਵੀਡੀਓ ਵਾਇਰਲ ਕੀਤੀ ਸੀ, ਉਹ ਗੁਰੂਦੇਵ ਸਿੰਘ ਦੇ ਨਾਲ ਵੀ ਗੱਲਬਾਤ ਕਰਾਂਗੇ। ਉਹ ਸਾਡੇ ਨਾਲ ਹੈ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਤੁਸੀਂ ਵੀਡੀਓ ਵਾਇਰਲ ਕੀਤੀ, ਉਸ ਤੋਂ ਬਾਅਦ ਸੰਗਤਾਂ ਦਾ ਕਹਿ ਲਓ ਵੀ ਹੜ੍ਹ ਆ ਗਿਆ ਇੱਕਦਮ ਸਾਰਾ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕਰਨੀ ਆ, ਜਿਹੜਾ ਮਰਜ਼ੀ ਵੱਡਾ ਕੋਈ ਆ ਜੇ, ਕੋਈ ਨਹੀਂ ਕਰ ਸਕਦਾ, ਨਾ ਮੈਂ ਕਰ ਸਕਦਾ ਵਾਂ। ਇਹ ਤਾਂ ਮੈਨੂੰ ਬੜੀ ਖੁਸ਼ੀ ਹੋਈ ਆ ਕੱਲ੍ਹ ਜੇ ਇਹਨਾਂ ਦੀ ਵੀਡੀਓ ਵਾਇਰਲ ਹੋਈ ਆ ਤਾਂ ਸੰਗਤ ਦੇ ਸੰਯੋਗ ਨਾਲ ਹੀ ਹੈ। ਮੈਂ ਅੱਗੇ ਇਹਨਾਂ ਦੇ ਜਦੋਂ ਰੋਣ ਲੱਗ ਗਏ ਸੀ ਤੇ ਮੇਰੇ ਮਨ ਨੂੰ ਆਪ ਬੜਾ ਆਇਆ ਕਿ ਮੈਂ ਕਿਹਾ ਹੈ ਤੇ ਆਪਣਾ ਜੇ ਸਰਦਾਰ ਭਰਾ ਨੂੰ ਨਹੀਂ ਕੋਈ ਤਾਂ ਚੜ੍ਹਾ ਸਕਦਾ ਤੇ ਫਿਰ ਕਿਹੜਾ ਚੜ੍ਹਾਏਗਾ।
ਬਿਲਕੁਲ।
ਬਾਕੀ ਇਹ ਆ ਕਿ ਚਲੋ ਸੰਗਤ ਨੇ ਬੜਾ ਸੰਯੋਗ ਦਿੱਤਾ ਜੀ। ਅੱਜ ਮੈਂ ਰਾਤੀ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਮੇਰੇ ਅੰਦਰੋਂ ਹੀ ਆਵਾਜ਼ ਆ ਗਈ ਸੀ, ਬਾਬਾ ਜੀ ਨੇ ਮਿਹਰ ਪਾਈ। ਮੈਂ ਰਾਤੀ ਇਹਨਾਂ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਸੌਦਾ ਤੁਸੀਂ ਸਵੇਰੇ ਜ਼ਿਆਦਾ ਬਣਾਉਣਾ ਜੇ, ਸੰਗਤ ਨੇ ਤੁਹਾਡੀ ਦੁਕਾਨ 'ਤੇ ਬਹੁਤ ਆਉਣਾ ਵਾ। ਅਤੇ ਉਹੀ ਗੱਲ ਹੋਈ, ਗੁਰੂ ਰਾਮਦਾਸ ਦੀ ਮਿਹਰ ਇੰਨੀ ਆ। ਅਤੇ ਚਲੋ ਤੁਹਾਡੇ ਵਰਗੇ ਵੀਰਾਂ ਨੇ ਵੀ ਸਵੇਰ ਦਾ ਸੰਯੋਗ ਬੜਾ ਦਿੱਤਾ। ਮੈਂ ਤਾਂ ਹਜੇ ਹੁਣ 4 ਵੱਜ ਗਏ ਇੱਕ ਹਿਸਾਬ ਦਾ, ਹਜੇ ਤੱਕ ਰੋਟੀ ਵੀ ਨਹੀਂ ਖਾਧੀ। ਜਿਹੜਾ ਵੀਰ ਆਉਂਦਾ ਉਹ ਮੈਨੂੰ ਵੇਖ ਕੇ ਆ ਜਾਂਦਾ ਵਾ ਕਿ ਵੀਰ ਜੀ ਆਓ। ਅਤੇ ਮੈਂ ਇਸ ਕਰਕੇ ਇਹਨਾਂ ਦੇ ਸੰਯੋਗ ਨਾਲ ਕਹਿੰਦਾ ਕਿ ਬਾਬਾ ਜੀ ਨੇ ਬੜੀ ਕਿਰਪਾ ਕੀਤੀ ਇਹਨਾਂ 'ਤੇ। ਕੀ ਨਹੀਂ ਪਤਾ ਕਹਿੰਦੀ ਚਰਨ ਧੂੜ ਇਸ ਇਹਨਾਂ ਦੀ ਦੁਕਾਨ 'ਚ ਹੋਣੀ ਆ ਅਤੇ ਇਹਨਾਂ ਦੇ ਬਰਕਤ ਜਿਹੜੀ ਵਧਣੀ ਆ।
ਮੈਨੂੰ ਇਸ ਤੋਂ ਪਹਿਲਾਂ ਕੀ ਹਾਲਾਤ ਸੀ? ਤੁਸੀਂ ਬਿਲਕੁਲ ਤੁਹਾਡੀ ਦੁਕਾਨ ਬਿਲਕੁਲ ਗੁਆਂਢੀ ਦੁਕਾਨ ਆ, ਪਹਿਲਾਂ ਕੀ ਹਾਲਾਤ ਸੀ? ਜਿਵੇਂ ਦੱਸਦੇ ਸੀ ਵੀਡੀਓ 'ਚ ਵੀ 2-2 ਵਜੇ ਤੱਕ ਕਹਿੰਦੇ ਬੋਹਣੀ ਨਹੀਂ ਕੀਤੀ, ਇੰਨਾ ਤਾਂ ਦੂਰ ਕਹਿੰਦੇ ਵੀ ਹਜੇ ਤੱਕ ਬੋਹਣੀ ਨਹੀਂ, ਇੱਕ ਪੈਸਾ ਨਹੀਂ ਵਟਿਆ ਸੀ। ਜਾਂ 4 ਵੱਜ ਗਏ ਨੇ, ਕਹਿੰਦੇ ਨੇ ਵੀ ਅੱਜ ਤੇ ਪਤਾ ਹੀ ਨਹੀਂ 150 ਆਰਡਰ, 200 ਆਰਡਰ, ਕਿੰਨੇ ਕੁ ਆਰਡਰ ਆ ਚੁੱਕੇ ਨੇ ਹੁਣ ਤੱਕ ਜੀ?
ਹਾਂਜੀ, ਉਹ ਵੀ ਮੈਨੂੰ ਤੁਹਾਨੂੰ ਦੱਸਦਾ ਮੈਂ ਗੱਲ। ਇਹ ਨਾ ਵਿਚਾਰੇ ਅੱਜ 6 ਮਹੀਨੇ ਹੋ ਗਏ ਦੁਕਾਨ ਕੀਤੀ ਨੂੰ, ਅਤੇ ਮੈਂ ਜਦੋਂ ਇੱਧਰੋਂ ਲੰਘਦਾ ਸੀ ਤਾਂ ਇਹਨਾਂ ਨੇ ਬੈਠੇ ਰਹਿਣਾ, ਆਂਟੀ ਅੰਕਲ ਨੇ ਬੈਠੇ ਰਹਿਣਾ।
ਤੇ ਕਿਸੇ ਟਾਈਮ ਮੈਂ ਵੀ ਇਹਨਾਂ ਕੋਲ ਆਪਣਾ ਇਹ ਤੰਦੂਰ ਦੇ ਵਿੱਚੋਂ ਸਬਜ਼ੀ ਗਰਮ ਕਰਾਉਣਾ ਨਹੀਂ ਕਰਨੀ। ਤੇ ਕੱਲ੍ਹ ਨਾ ਇਹਨਾਂ ਦੇ ਮਨ ਦਾ ਬੜਾ ਭਰਿਆ ਪਿਆ ਸੀ, ਕਹਿੰਦੇ ਅਸੀਂ ਕੰਮ ਹੀ ਛੱਡ ਦੇਣਾ। ਮੈਂ ਕਿਹਾ ਨਹੀਂ ਅੰਕਲ ਜੀ, ਦਿਲ ਕਿਉਂ ਛੋਟਾ ਕਰਦੇ ਜੇ, ਕੀ ਪਤਾ ਮੈਂ ਕਿਹਾ ਬਾਬਾ ਜੀ ਨੇ ਗੁਰੂ ਰਾਮਦਾਸ ਦੀ ਕਿੰਨੀ ਕੁ ਕਿਰਪਾ ਕਰਨੀ ਤੁਹਾਡੇ ਤੇ। ਉਹੀ ਗੱਲ ਹੋਈ, ਕੱਲ੍ਹ ਮੈਨੂੰ ਇੱਥੇ ਭਾਈ ਸਾਹਿਬ ਹਣੀ ਆਏ ਸੀ, ਇੱਕ ਚੈਨਲ ਵਾਲੇ ਆਏ ਸੀ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਥੋੜ੍ਹੀ ਜਿਹੀ ਬਾਈਟ ਦੇ ਦੋਗੇ? ਮੈਂ ਕਿਹਾ ਦੇ ਦਾਂਗੇ, ਸਾਨੂੰ ਕੀ। ਬਾਈਟ ਦੇਣ ਨਾਲ ਹੀ ਤੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ। ਇਹਨਾਂ ਨੇ ਅੱਜ ਮੈਨੂੰ ਸਵੇਰੇ ਫੋਨ ਫੜਾਤਾ ਸੀ, ਕੱਲ੍ਹ ਤੇ ਮੇਰੇ ਹੁੰਦੇ 15 ਫੋਨ ਆ ਗਏ ਸੀ ਨਾ।
ਕਿੱਥੋਂ ਕਿੱਥੋਂ ਫੋਨ ਆਏ?
ਫੋਨ ਭਾਜੀ ਮੇਰੇ ਹਿਸਾਬ ਨਾਲ ਪਹਿਲਾਂ ਮੈਂ ਫੋਨ ਸੁਣਿਆ ਹੇਮਕੁੰਟ ਸਾਹਿਬ ਤੋਂ, ਫਿਰ ਉਸ ਤੋਂ ਬਾਅਦ ਸੁਣਿਆ ਪਠਾਨਕੋਟ ਤੋਂ, ਫਿਰ ਇਹਨਾਂ ਨੂੰ ਫੋਨ ਜਿਹੜੇ ਆਏ ਆ ਉਹ ਕੋਈ ਲੰਡਨ ਤੋਂ ਫੋਨ ਆ ਗਿਆ, ਕੋਈ ਆਸਟ੍ਰੇਲੀਆ ਤੋਂ, ਕੋਈ ਇਟਲੀ ਤੋਂ, ਕੋਈ ਦੁਬਈ ਤੋਂ। ਤੇ ਜਿੰਨੇ ਫੋਨ ਆਏ ਆ ਇਹੀ ਸੰਯੋਗ ਦਿੱਤਾ ਵਾ ਕਿ ਅਸੀਂ ਪੈਸੇ ਪਾ ਦਿੰਦੇ ਆ ਤੇ ਤੁਸੀਂ ਸੰਗਤ ਨੂੰ ਖਵਾਉਣਾ ਚਾਲੂ ਕਰ ਦਿਓ। ਤੇ ਅਸੀਂ ਆ ਨਹੀਂ ਸਕਦੇ, ਸੰਗਤ ਨੂੰ ਖਵਾਓ। ਜਿਹੜਾ ਜਿਹੜਾ ਇਹ ਆ ਕਿ ਹੁਣ ਇਹਨਾਂ ਦੀ ਸੇਵਾ ਲਾਤੀ ਆ ਕਿ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਆਏ ਆ ਉਹ ਸੰਗਤ ਨੂੰ ਖਵਾਓ ਤੁਸੀਂ। ਬਾਕੀ ਇਹ ਆ ਕਿ ਸਵੇਰ ਤੋਂ ਲੈ ਕੇ ਹੁਣ 4 ਵੱਜ ਗਏ ਆ, ਕੋਈ 50 ਕੁਲਚਿਆਂ ਦਾ ਆਰਡਰ ਦੇਣ ਦਿਆ, ਕੋਈ 150, ਕੋਈ ਅੱਜ ਦਿਨ ਵੀ ਬੜਾ ਵਧੀਆ ਗੁਰੂ ਮਹਾਰਾਜ ਦਾ ਤੇ ਸੰਗਰਾਂਦ ਦਾ ਦਿਨ ਅੱਜ, ਤੇ ਕੋਈ 50 ਕੁਲਚਿਆਂ ਦਾ ਆਰਡਰ ਦਿੰਦਾ, ਕੋਈ 150। ਤੇ ਜਿਨ੍ਹਾਂ ਨੇ 50 ਕੁਲਚਿਆਂ ਦਾ ਆਰਡਰ ਦਿੱਤਾ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਭਾਈ ਸਾਹਿਬ ਕਿੱਦੋਂ ਵੇਖ ਕੇ ਆਏ ਇਹ ਚੈਨਲ ਜਾਂ ਤੇ ਆਪਣਾ ਕਿਵੇਂ ਆ? ਉਹ ਕਹਿੰਦੇ ਕਿ ਸਾਡੀ ਬੇਟੀ ਦਾ ਬਰਥਡੇ ਸੀ, ਇਸ ਕਰਕੇ ਮੇਰਾ ਮਨ ਕੀਤਾ ਕਿ ਮੈਂ ਸਕੂਲ ਦੇ ਬੱਚਿਆਂ ਨੂੰ 50 ਕੁਲਚਿਆਂ ਦਾ ਆਰਡਰ ਦੇ ਕੇ ਚੱਲਾਂ ਕਿ ਸਾਰੀ ਸੰਗਤ ਨੂੰ, ਸਕੂਲ ਦੇ ਬੱਚਿਆਂ ਨੂੰ ਇੱਕ ਇੱਕ ਕਰਕੇ ਕੁਲਚਾ ਖਵਾਵਾਂ। ਤੇ ਜਿਹੜੇ 150 ਸੰਗਤ ਦਾ ਕੁਲਚਾ ਸੀ ਉਹਨਾਂ ਨੇ ਗੁਪਤ ਸੰਗਤ ਨੂੰ ਛਕਵਾਉਣਾ ਵਾ ਤੇ ਹੈ ਤੇ ਸੰਗਤ 'ਚ ਹੀ ਜਾਣਾ ਵਾ। ਬਾਕੀ ਬੜੀ ਖੁਸ਼ੀ ਹੋਈ, ਮੈਂ ਤਾਂ ਕਹਿੰਦਾ ਇਸੇ ਤਰ੍ਹਾਂ ਸੰਯੋਗ ਦੇਵੋ। ਇਹ ਨਹੀਂ ਕਿ ਅੱਜ ਹੀ ਤੁਸੀਂ ਅੱਜ ਹੀ ਆਏ ਜੇ, ਪਰ ਇਹ ਨਹੀਂ ਕੰਮ ਕਰਨਾ ਕਿ ਅੱਜ ਤੁਸੀਂ ਇਕੱਠੇ ਹੋ ਗਏ, ਅੱਜ ਤੁਸੀਂ ਚੱਲ ਗਏ ਜੇ ਤੇ ਗਾਂਹ ਤੋਂ ਆਉਣਾ ਨਹੀਂ। ਮੇਰੇ ਵੱਲੋਂ ਭਾਵੇਂ ਹਫ਼ਤੇ 'ਚ ਇੱਕ ਦੋ ਵਾਰੀ ਆਓ, ਪਰ ਇਹਨਾਂ ਦਾ ਸਾਥ ਨਾ ਛੱਡਿਓ, ਇਹ ਬਜ਼ੁਰਗਾਂ ਦਾ ਸਾਥ ਨਾ ਛੱਡਿਓ। ਬਸ ਮੇਰੀ ਇਹੀ ਰਿਕੁਐਸਟ ਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਸ ਗੁਰੂ ਦੇ ਸਿੰਘ ਦੇ ਨਾਲ ਜਿਨ੍ਹਾਂ ਨੇ ਇੱਕ ਵੀਡੀਓ ਵਾਇਰਲ ਕੀਤੀ ਸੀ। ਤੁਸੀਂ ਦੇਖਿਆ, ਉਸ ਵੀਡੀਓ ਵਾਇਰਲ ਤੋਂ ਹੋਣ ਬਾਅਦ ਅੱਜ ਉਸੇ ਦੁਕਾਨ ਤੇ ਪਹੁੰਚੇ ਹਾਂ ਕਾਲਾ ਕੁਲਚਿਆਂ ਦੇ ਕੋਲ, ਜਿਹੜਾ ਕਿ ਕਿਸੇ ਵਕਤ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਿਹਾ ਸੀ ਵੀ 2 ਵੱਜ ਗਏ ਨੇ ਦੁਪਹਿਰ ਦੇ, ਹਜੇ ਤੱਕ ਬੋਹਣੀ ਨਹੀਂ ਕਰਕੇ ਵੇਖਿਆ। ਪਰ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਕਿੰਨੀ ਕੁ ਪਾਵਰ ਆ। ਉਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਆ ਤੇ ਸੰਗਤਾਂ ਦਾ ਹੜ੍ਹ ਆ ਜਾਂਦਾ, ਲੋਕ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਕਿ ਪੈਸੇ ਪਾ ਰਹੇ ਨੇ ਉਹਨਾਂ ਦੇ ਗੂਗਲ ਪੇ ਉੱਤੇ ਅਤੇ ਕਹਿ ਰਹੇ ਨੇ ਵੀ ਸਾਡੇ ਵੱਲੋਂ ਜਿਹੜੀ ਸੇਵਾ ਭੇਜੀ ਗਈ ਆ, ਸੰਗਤਾਂ ਵਿੱਚ ਜਿਹੜਾ ਕਿ ਉਹ ਲੰਗਰ ਲਗਾ ਦੇਣ ਕੁਲਚਿਆਂ ਦਾ ਵੱਖ-ਵੱਖ ਤਰ੍ਹਾਂ ਦੀ ਤਰ੍ਹਾਂ। ਕੋਈ 150 ਦਾ ਆਰਡਰ ਦੇ ਰਿਹਾ, ਕਿ 100 ਦਾ ਆਰਡਰ ਦੇ ਰਿਹਾ, ਕਿ 50 ਦਾ ਆਰਡਰ ਦੇ ਰਿਹਾ। ਇਸ ਕਰਕੇ ਅੱਜ ਸੰਗਰਾਂਦ ਦਾ ਦਿਹਾੜਾ ਵਾ, ਅਸੀਂ ਵੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਇੰਨਾ ਪਿਆਰ ਦਿੱਤਾ ਕਾਲਾ ਕੁਲਚਿਆਂ ਵਾਲੇ ਨੂੰ। ਇਸੇ ਤਰ੍ਹਾਂ ਲੋਕਾਂ ਦੇ ਨਾਲ ਜੁੜੇ ਰਿਹਾ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਗਰੇਵਾਲ, Central Punjab TV ਲਈ amritsar.